ਮਾਗ ਮਜਨ ਸੰਗ ਸਾਧੂਆਂ ਮਾਗ ਮਜਨ ਸੰਗ ਸਾਧੂਆਂ ਮਾਗ ਮਜਨ ਸੰਗ ਸਾਧੂਆਂ ਮਾਗ ਮਜਨ ਸੰਗ ਸਾਧੂਆਂ ਧੂੜੀ ਕਰੇ ਈਸ਼ਾਨ ਧੂੜੀ ਕਰੇ ਈਸ਼ਾਨ ਧੂੜੀ ਕਰੇ ਉੜੀ ਕਾ ਦੇਸ਼ਨ ਮੰਗ ਮਜਨ ਸੰਗ ਸਾਧੂਆਂ ਬਾਗ ਮਜਨ ਸੰਗ ਸਾਧੂਆਂ ਬਾਗ ਮਜਨ ਸੰਗ ਸਾਧੂਆਂ ਬਾਗ ਮਜਨ ਸੰਗ ਸਾਧੂਆਂ ਮੰਗਣਾ ਕੀ ਹਰ ਕਾ ਨਾਮ ਤੇ ਆਏ ਸੁਣ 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 ਹਰ ਕਾ ਨਾਮ ਤੇ ਨਾਮ ਤੇ ਆਏ ਸੁਣ ਹਰ ਕਾ ਨਾਮ ਤੇ ਆਏ ਸੁਣ ਹਰ ਕਾ ਨਾਮ ਤੇ ਆਏ ਸੁਣ ਹਰ ਕਾ ਨਾਮ ਤੇ ਆਏ ਸੁਣ ਸਭਨਾ ਨੂੰ ਕਰਦਾਨ ਸਭਨਾ ਨੂੰ ਕਰਦਾਨ ਕਰਦਾਨ ਸਭਨਨ ਕਰਦਾਨ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਧਨ ਵਾਹਿਗੁਰੂ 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 ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਧੰਵਾਹੇ ਗੁਰੂ ਵਾਹਿਗੁਰੂ ਧੰਵਾਹੇ ਗੁਰੂ ਹਰ ਕਾ ਨਾਮ ਧਿਆਏ ਸੁਣ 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 ਵਾਹਿਗੁਰੂ ਧੰਵਾਹੇ ਗੁਰੂ தன வா நாம ਸਬਨਾ ਨੂੰ ਕਰਦਾਨ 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 ਮਗਮਜਨ ਸੰਗ ਸਾਧੂਆਂ ਮਗਮਜਨ ਸੰਗ ਸਾਧੂਆਂ ਮਗਮਜਨ ਸੰਗ ਸਾਧੂਆਂ ਮਗਮਜਨ ਸੰਗ ਸਾਧੂਆਂ ਤਨ ਤਨ ਬਾਬਾ ਦੀਪ ਸਿੰਘ ਜੀ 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 ਬਾਗ ਮਜਨ ਸੰਗ ਸਾਧੂਆਂ ਬਾਗ ਮਜਨ ਸੰਗ ਸਾਧੂਆਂ ਬਾਗ ਮਜਨ ਸੰਗ ਸਾਧੂਆਂ ਬਾਗ ਮਜਨ ਸੰਗ ਸਾਧੂਆਂ ਮਾਗ ਮਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ ਹਰ ਕਾ ਨਾਮ ਧਿਆਏ ਸੁਣ ਕੰਮ ਇਹ ਕਰਨਾ ਗੁਰਮਖੋ ਬੋਲੋ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ ਭਗਵਾਨ ਵਾਲਿਓ ਲੋਕ ਮਾਗਦੇ ਬਹੀਨੇ ਤੀਰਥਾਂ ਤੇ ਇਸ਼ਨਾਨ ਕਰਨ ਜਾਂਦੇ ਸਨ ਹੋਰ ਧਰਮ ਕਰਮ ਕਰਦੇ ਸਨ ਸਤਿਗੁਰੂ ਜੀ ਕਹਿੰਦੇ ਤੂੰ ਗੁਰਮਖਾਂ ਦੀ ਸੰਗਤ ਕਰ ਰੱਬ ਦੇ ਪਿਆਰਿਆਂ ਦੀ ਸੰਗਤ ਕਰ ਆਪ ਵੀ ਨਾਮ ਜਪ ਤਾ ਦੂਸਰੇ ਨੂੰ ਵੀ ਨਾਮ ਦੇ ਨਾਲ ਜੋੜ ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ ਸਤਿਗੁਰੂ ਕਹਿੰਦੇ ਤੂੰ ਵੀ ਨਾਮ ਜਪ ਮਾਗਦੇ ਮਹੀਨੇ ਗੁਰਮਖਾਂ ਦੀ ਸੰਗਤ ਕਰ ਇਹੋ ਹੀ ਇਸ਼ਨਾਨ ਹੈ ਇਹ ਧੂੜੀ ਹੈ